ਆਪਾਂ ਮਾਲ ਤਾਂ ਚੈੱਕ ਕਰ ਲਈਏ ਸਾਰਾ।
ਪੱਠ ਮੇਮਣੀ ਹੈ ਜੀ, ਮੇਮਣਾ ਇੱਕ ਪੱਠ।
ਇੱਕ ਮੇਮਣੀ, ਇੱਕ ਮੇਮਣੀ ਹੈ ਜੀ, ਇੱਕ ਮੇਮਣਾ। ਪਸੰਦ ਨਹੀਂ? ਕਿਉਂ ਜੀ ਖਾਲਸਾ ਜੀ, ਨਹੀਂ ਪਸੰਦ? ਚੱਲ ਫਿਰ ਕਹਾਂ
ਚਲੋ
ਬਾਈ, ਪਸੰਦ ਹੈ? ਕਿਉਂ ਬਾਬਾ ਜੀ?
ਉਹਨਾਂ ਨੂੰ ਤਾਂ ਰੇਟ ਨਾ ਆਉਣਾ।
ਚਲੋ ਰੇਟ ਤਾਂ ਚੀਜ਼ ਦਾ ਅਗਲਾ ਮੰਗੂ ਗਈ,
ਇਹ ਮੰਗੇ ਆਪਾਂ ਕਦੋਂ ਕਹਿੰਦੇ ਆ।
ਆਪਾਂ ਉਹਦੇ ਚੁਗਲੇ ਲਾਵਾਂਗੇ। ਤੇ ਭਾਈ ਗੱਬਣ ਫੰਡਰ ਦਾ ਮਾਲਕ ਤੂੰ ਐ,
ਫੰਡਰ ਨਿਕਲ ਗਈ ਰਾਜੂ ਆਪਣੀ ਆ।
ਮੈਂ ਮਾਲਕ ਨਹੀਂ ਹੈਗਾ,
ਪਹਿਲਾਂ ਮੇਰੀ ਗੱਲ ਸੁਣ, ਬਾਹਲੀਆਂ ਗੱਲਾਂ ਦਾ ਆਪਾਂ ਨੇ ਉਨੀ ਕੇ ਕਰੋ ਗੱਲ। ਫੰਡਰ ਨਿਕਲ ਗਈ ਆਪਣੀ ਆ। ਹਾਂ, ਕੋਈ ਊਂ ਉਨੀ ਇੱਕ ਹੀ ਹੋ ਗਈ, ਉਹ ਆਪਣੀ
ਉਹ ਕਿਸੇ ਦੇ ਵੱਸ ਦੀ।
ਉਹ ਤਾਂ ਯਾਰ ਉਹ ਤਾਂ
ਕੋਈ ਬਸ ਦੀ ਗੱਲ ਨਹੀਂ।
ਉਹ ਕਿਸੇ ਦੇ ਨਹੀਂ, ਉਹ ਰੱਬ, ਉਹ ਰੱਬ ਆਸਰੇ ਬਈ,
ਬੇਵਸ ਆ।
ਹਾਂ, ਉਹ ਰੱਬ ਆਸਰੇ ਆ।
ਉਹ ਪ੍ਰਮਾਤਮਾ,
ਠੀਕ ਆ।
ਉਹ ਪ੍ਰਮਾਤਮਾ।
ਹਾਂ
ਹੁਣ ਤਿੰਨਾਂ ਮਹੀਨਿਆਂ ਦੀ, ਢਾਈਆਂ ਮਹੀਨਿਆਂ ਦੀ ਮੇਰੇ ਕੋਲੇ ਬੱਕਰੀ, ਬੱਚੇ ਹੋਰ ਗਈ, ਹੁਣ ਕੀ ਕਵਾਂਗੇ?
ਹੂੰ ਹੂੰ ਬਾ ਉਹੀ ਗੱਲ ਆ ਨਾ ਬਾਈ, ਊਂ ਹੋ ਗਿਆ ਉਹਦਾ ਆਪਾਂ ਕਹਿ ਨਹੀਂ ਸਕਦੇ।
ਸਮਝ ਲਓ ਜੀ। ਹੂੰ
ਹਾਂ, ਜੇ ਉਹੀ ਖਾਲੀ ਕੱਲ ਨੂੰ ਜਾ ਕੇ ਤੁਹਾਡੇ ਕੋਲੇ ਤਾਰਾਂ ਦੇਣ ਲੱਗ ਗਈ, ਉਹ ਆਪਣੇ ਕੋਲੇ ਚੱਕ ਲਿਆਇਓ।
ਹੂੰ ਆਹੋ, ਜਿਹੜੀ ਗੱਲ ਆ ਵੀ
ਆਹੋ ਜੋ ਜਾਇਜ਼ ਗੱਲ
ਹਾਂ, ਦੇਖ ਵੀਡੀਓ ਚੱਲਦੀ ਆ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ। ਕੱਲ ਨੂੰ ਜਾ ਕੇ ਇਹ ਬੋਕ ਦੇ ਥੱਲੇ ਵੜੀ ਜਾਵੇ, ਉਹਦਾ ਕੋਈ ਫਾਇਦਾ ਨਹੀਂ। ਜਿਹੜੀ ਫੰਡਰ ਸੀ ਉਹ ਤੁਹਾਨੂੰ ਮੈਂ ਸਵੇਰੇ ਹੀ ਦੱਸਤਾ ਸੀ ਵੀ ਉਹ ਬਾਈ ਫੰਡਰ ਆ।
ਪਸੰਦ ਹੈ ਜੀ?
ਬੋਲ ਕਰਾਂ।
ਪਸੰਦ ਸਾਹਿਬ ਖੜਾ ਆਪਣਾ ਦਾ ਭਰਾ।
ਭਾਈ ਕੀ ਮੰਗਦਾ ਹੈ?
ਮੁੱਲ ਤਾਂ ਰਾਜੂ ਦਾ ਛੱਬੀ ਹਜ਼ਾਰ ਆ।
ਠੀਕ ਹੈ, ਵੇਚਣੀ ਕਿੰਨੇ ਦੀ ਹੈ?
ਹਾਂ, ਇਹ ਤੁਸੀਂ ਦੱਸ ਦਿਓ ਜਿੰਨੇ ਦੀ ਹੈਗੀ ਆ, ਤੁਸੀਂ ਦੱਸ ਦਿਓ। ਖੜ ਜਾ ਪੁੱਤ,
ਹਾਂ ਜੀ, ਸਲਾਹ ਕਰੋਗੇ ਮੇਰੇ ਨਾਲ? ਕਾਪੇ ਲਾ ਦਾ ਮੁੱਲ
ਉਹ ਖੜ ਜਾ।
ਇੱਧਰ ਨੂੰ ਕਿ ਕੰਨ ਚ ਪਾ ਦੇ ਮੇਰੇ ਗੱਲ।
ਲੈ,
ਕਿਉਂ ਜੀ, ਸਲਾਹ ਤਾਂ ਜ਼ਰੂਰੀ ਹੈ।
ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ।
ਮੈਂ ਕੁਛ ਲਾਦਾ, ਤੂੰ ਕਹੇ ਮੈਂ ਤਾਂ ਲੈਂਦਾ ਨਹੀਂ, ਕੀ ਫਾਇਦਾ ਲਿਬੜੂ ਗੱਲਾਂ ਦਾ?
ਤੂੰ ਤਾਂ ਦੇਖ ਨਹੀਂ ਲਊਗਾ, ਆਪਾਂ ਘਰੇ ਬੰਨਿਆਵਾਂਗੇ ਇਹਨਾਂ ਦੇ।
ਨਹੀਂ ਯਾਰ, ਤੇਰਾ ਘਰ ਆ ਬਾਈ,
ਹੈ ਜੀ,
ਸੌਦਾ ਉਧਰ ਲੱਗ ਥੋੜਾ
ਤੇਰਾ
ਉਹ ਮੈਂ ਬੰਨਦਾ ਰੋਟੀ ਕਰਨੀ ਵੀਰੇ ਰਾਜੂ।
ਉਧਰ ਥੋੜਾ ਫਰਕ।
ਫਿਰ ਗੱਲ ਕਿੱਥੇ ਨਿਬੜੂ?
ਪੰਦਰਾਂ ਹਜ਼ਾਰ ਦੀਆਂ ਤੈਨੂੰ ਪਤਾ ਵਾ ਰਾਜੂ, ਪੱਠਾਂ ਨਹੀਂ ਹੁਣ ਮਿਲਦੀਆਂ ਚੰਗੀਆਂ, ਜੇ ਆਪਾਂ ਲੈਣ ਵਗ ਜਾਈਏ ਫਿਰ ਉਹੀ ਤਾਂ ਗੱਲ ਆ।
ਪੰਦਰਾਂ ਦਾ ਤਾਂ ਮੇਮਣਾ ਵੀ ਨਹੀਂ ਕੋਈ ਦਿੰਦਾ ਚੰਗਾ, ਐ ਤਾਂ ਦੂਰ ਗਈ ਦਿੱਲੀ ਇਹ।
ਓਏ ਆਪਾਂ ਤਾਂ ਇਹਨਾਂ ਤੋਂ ਰੇਟ ਹੀ ਨਹੀਂ ਮੰਗਿਆ ਰਾਜੂ, ਕਿਉਂਕਿ ਸਵੇਰੇ ਬੰਦੇ ਮੂੰਹ ਮੱਥੇ ਲੱਗਣ ਵਾਲਾ ਬੰਦਾ ਹੁੰਦਾ ਨਾ, ਉਹ ਤੋਂ ਆਪਾਂ ਰੇਟ ਨਹੀਂ ਮੰਗਦੇ।
ਜ਼ਿਮੀਂਦਾਰ ਬੰਦਾ ਖਰ ਇਹ।
ਜਿਮੀ ਦਾ ਜੇ ਮੈਂ ਉਹੀ ਪੈਂਤੀ ਹਜ਼ਾਰ
ਮੈਂ ਵੀ ਜ਼ਿਮੀਦਾਰ ਹੀ ਆ ਬਾਈ।
ਮੈਂ ਵੀ ਜ਼ਿਮੀਦਾਰ, ਇਹ ਵੀ ਜ਼ਿਮੀਦਾਰ ਆ, ਅਸੀਂ ਰਮਦਾਸੀਏ ਸਿੱਖ ਆ ਬਾਈ।
ਕਰਕੇ ਖੜ ਜਾ, ਉਹ ਬਾਈ ਯਾਰ ਕਮਾਲ ਦੀ ਗੱਲ ਆ ਯਾਰ।
ਇਹ ਮੇਰੀਆਂ ਰੱਖੀਆਂ ਕਰਕੇ ਨੇ ਪੰਗਾ ਲੈਣ ਲੱਗਿਆ, ਮੈਨੂੰ ਕਹਿੰਦਾ ਦਵਾ ਕੇ ਲਿਆ,
ਜੋ ਵੀ ਮੈਂ ਤਾਂ ਇਹਦੀਆਂ
ਚਲੋ
ਮੇਰੀਆਂ ਰੱਖੀਆਂ ਹੋਈਆਂ
ਰੱਖੀਆਂ
ਵਿਚਾਰੇ ਰਮਦਾਸੀਏ ਵੀ ਬੰਦੇ ਹੀ ਨੇ ਯਾਰ।
ਬਾਈ ਤੁਸੀਂ ਰੱਖੀ ਹੋਈ ਆ ਨਾ, ਜੇ ਬੱਕਰੀ 'ਚ ਕੋਈ ਘਾਟ ਆ ਤੁਸੀਂ ਦੱਸ ਦਿਓ
ਅਸੀਂ ਸ਼ੁਰੂ ਤੋਂ ਇਕੱਠੇ ਹੀ ਰਹੇ ਆ।
ਆਹੀ ਚੀਜ਼
ਨਾ ਤੁਹਾਡੇ ਕੋਲੇ, ਜੇ ਇਹਦੇ 'ਚ ਕੋਈ ਘਾਟ ਆਪਾਂ ਨੂੰ ਕਹਿ ਦਿਓ, ਆਪਾਂ ਤੁਹਾਡੇ ਦੇਣਦਾਰ ਆ।
ਯਾਰ। ਮੈਂ ਤੈਨੂੰ ਉਹੀ ਕਹਿੰਦਾ ਨਾ, ਜ਼ੀਰੋ ਪੱਕੇ ਆਪ ਲੈਣੀ ਹੋਵੇ ਉਹਦਾ ਆਪਾਂ ਫੱਟ ਸੌਦਾ ਕਰ ਲੈਂਦੇ ਆ, ਜੋ ਕਿਸੇ ਨੇ ਦਵਾਉਣੀ ਉਹ ਜਾਕ ਆਉਂਦੀ ਆ
ਹਾਂ ਹਾਂ ਹਾਂ
ਮੈਨੂੰ ਚੀਜ਼ ਦੀ ਨੌਲੇਜ ਨਹੀਂ ਯਾਰ,
ਵੀ ਅਗਲਾ ਯਾਰ ਕੀ ਕਹੂਗਾ, ਅਗਲਾ ਕਹਿੰਦਾ ਮਹਿੰਗੀ ਦਵਾ ਪਿੰਡ ਮਾੜੇ ਕਿਸੇ ਨੇ ਮੂੰਹ ਲਾਤਾ ਨਾ, ਹਾਂਜੀ, ਅਗਲਾ ਕਹਿੰਦਾ ਉਹ ਦਵਾ ਕੇ ਲਿਆਇਆ।
ਹਾਂ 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 ਹਾਂ, ਸਹੀ ਗੱਲ ਆ, ਰਿਸ਼ਤੇਦਾਰੀ 'ਚ ਫਰਕ ਪੈਣ ਵਾਲਾ ਕੰਮ। ਹਾਂ
ਮੁੜ ਕੇ ਮੈਂ ਗਾਲਾਂ ਘਰੇ ਪਿੰਡ ਮੈਨੂੰ ਕੱਢਣਗੇ ਤੇ ਮੈਂ ਕਹੂੰਗਾ ਉਹਨੇ ਦਵਾਈ ਉਹਨੂੰ ਕਹੂੰ।
ਹਾਂ, ਬਸ ਉੱਥੇ ਹੀ ਤਾਂ ਪੰਗਾ
ਮੈਂ ਤਾਂ ਫਿਰ ਐਂਡ ਮੇਰੇ ਕੋਲ ਤਾਂ ਇਹੀ ਹੈ ਵੀ ਮੇਰੇ ਮਾਲ 'ਚ ਛੱਡ ਜਾ, ਪੈਸੇ ਲੈ ਜਾ। ਹੁਣ ਇਹੀ ਐਂਡ ਹੋਊਗਾ, ਹੋਰ ਤਾਂ ਕੀ ਹੋਊ?
ਸਹੀ ਨਾ, ਫਿਰ ਤਾਂ ਮੇਰੇ ਕੋਲ ਹੀ ਛੱਡਿਆ ਹੋਊ।
ਆਹੋ, ਫਿਰ ਮੇਰੇ ਮਾਲ 'ਚ ਛੱਡ ਜਾ, ਮਹਿੰਗੀ ਲੱਗਦੀ ਆ, ਮੇਰੀ ਇੱਕ ਨਾ ਵਿਕੀ ਸੀ, ਇਹੀ ਆ ਆਪਣਾ ਤਾਂ ਸਿੱਧੇ ਹਿਸਾਬ ਆ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਗੱਲ
ਬੋਰ ਆ ਚੁੱਕਿਆ।
ਮੈਨੂੰ ਇੱਕੋ ਹੀ ਦੱਸ ਦੇ ਵੀ ਕਿੱਥੇ ਵੇਚਣੀ ਹੈ। ਛੱਬੀਆਂ ਤਾਂ ਮਾੜੀਆਂ ਨੇ ਲੱਗੀਆਂ।
ਛੱਬੀ ਛੁੱਬੀ ਨਹੀਂ ਯਾਰ, ਛੱਬੀ ਦਾ ਕੇਸ ਤਾਂ ਮਾੜਾ ਹੁੰਦਾ ਨਾ, ਨਿਬੜੇ ਨਾ ਖਹਿੜਾ ਛੁੱਟੇ।
ਉਰੇ ਆ ਜਾ ਮੇਰੇ ਲਵੇ।
ਹੋਰ
ਚੱਲ ਕੋਈ ਗੱਲ ਨਹੀਂ ਸੱਬੀ।
ਤੂੰ ਰੱਖ ਪੱਚੀ ਦਾ ਹਿਸਾਬ।
ਕੀ ਕਹਿੰਦੇ ਛੱਬੀ ਦਾ ਕੇਸ ਮਾੜਾ ਹੈ?
ਛੱਬੀ ਦਾ ਕੇਸ ਮਾੜਾ ਹੁੰਦਾ ਹੈ।
ਤੁਹਾਨੂੰ ਦੱਸਿਆ ਤੜਕੇ ਦਾ।
ਇਹ ਮੁੰਡਾ ਕਹਿੰਦਾ ਛੱਬੀ ਦਾ ਕੇਸ ਮਾੜਾ
ਉਦੋਂ ਤਾਂ
ਇੱਕ ਮਿੰਟ ਰਾਜੂ, ਸੱਤ
ਹੈ।
ਉਦੋਂ ਤਾਂ ਉਮਰ ਕੈਦ ਹੋ ਜੇ, ਛੱਬੀ ਨਾ ਹੋਵੇ ਕਿਸੇ।
ਸੱਤ ਵਜੇ ਦਾ
ਕਾਹਨੂੰ ਭਰਾਵਾ ਕਿਸੇ ਨੂੰ ਕੁਛ ਹੋਵੇ ਯਾਰ, ਮਾਵਾਂ ਦੇ ਪੁੱਤ ਸਾਰੀ ਸਹੀ ਸਾਰੀ ਸਹੀ ਸਲਾਮਤ ਰਹਿਣ ਯਾਰ।
ਸੱਤ ਵਜੇ ਦਾ ਫੋਨ ਲਾਈ ਨਾ, ਕਹਿੰਦਾ ਸੱਤ ਵਜੇ ਚੱਲ ਗਿਆ, ਮੈਂ ਮੰਡੀ ਸਾਫ਼ ਕਰਨੀ ਉੱਤੇ ਮਾਲ ਤਾਂ ਉਹਨਾਂ ਦਾ ਦਸ ਗਿਆਰਾਂ ਵਜੇ।
ਮੈਂ ਤੜਕੇ ਨਹੀਂ ਦੱਸਿਆ, ਮੈਂ ਕਿਹਾ ਵੀ ਆਪਾਂ ਸਾਢੇ ਸੱਤ ਵਜੇ ਚੱਲ ਗਏ, ਮਾਤਾ ਕਹਿੰਦੀ ਦੂਰ ਆ, ਕਹਿੰਦਾ ਮੇਰਾ ਹਾਲਾ ਮੰਡੀ ਝਾੜੂ ਮਾਰਨਾ ਜਾ ਕੇ। ਮੈਂ ਕਹਿੰਦਾ
ਫਿਰ ਇਹਨਾਂ ਨੂੰ ਪਤਾ ਨਾ ਜਿਹੜਾ ਬੰਦਾ ਫਿਰਦਾ ਰਹਿੰਦਾ ਉਹਨੂੰ।
ਹੋਰ ਰਾਜੂ, ਹੋਰ ਵੀ ਲੈਣੀ ਇੱਕ ਫਿਰ।
ਬਾਈ ਦੱਸ
ਇਹਦਾ ਰਾਜੂ ਵੀਰੇ ਹੁਣ ਤੁਸੀਂ ਦੱਸੋ।
ਹੋਰ ਵੀ ਲੈਣਾ
ਨਾ, ਤੂੰ ਦੱਸ
ਮੇਜਰ ਗਿਆ।
ਨਹੀਂ ਮੈਂ ਤਾਂ ਕੀ ਦੱਸਾਂ ਹੁਣ, ਮੈਂ ਤਾਂ ਸਹੀ ਲਾਈਨ ਤੇ ਹੀ ਖੜਾ,
ਨਾ, ਸਹੀ ਲਾਈਨ ਤੇ ਆ ਜਾ, ਸਹੀ ਲਾਈਨ ਤੇ ਆ ਜਾ।
ਮੈਂ ਤਾਂ ਸਹੀ ਲਾਈਨ ਤੇ ਹੀ ਖੜਾ। ਪੱਠ ਕੰਨੀ ਦੇਖ ਕੇ ਰੇਟ ਲਾ ਦੋ, ਮੇਰੇ ਕੰਨੀ ਨਾ ਲਾਓ।
ਅਸੀਂ ਤਾਂ ਤੇਰੇ ਨਹੀਂ ਦੇਖ ਕੇ ਲਾਤਾ।
ਤੇਰੇ ਕੰਨੀ ਵੀ ਡਰਦੇ ਆ ਬਾਬਾ, ਪਹਿਲਵਾਨ ਹੈ, ਤੂੰ ਹੀ ਨਾ ਡੇਗ ਲਈ।
ਨਾ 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 ਵੀਰੇ, ਮੈਂ ਤਾਂ ਮੈਂ ਤਾਂ ਹੁਣ ਸਾਰੀ ਦੁਨੀਆ ਤੋਂ ਡਰਦਾ, ਮੈਂ ਮੈਂ ਤੋਂ ਨਾ ਕੋਈ ਡਰੋ।
ਡਰਦਾ ਤਾਂ ਮੈਂ ਆ, ਤੂੰ ਤਾਂ ਡਰਦਾ ਹੀ ਨਹੀਂ।
ਬਸ ਬਸ, ਨਹੀਂ ਨਹੀਂ, ਪਰਮਾਤਮਾ ਸਭ ਨੂੰ ਹੈ, ਆਪਣੇ ਤੋਂ ਸਾਰੀ ਦੁਨੀਆ ਤਕੜੀ, ਆਪਾਂ ਸਭ ਤੋਂ ਮਾੜੇ।
ਮੈਂ ਡਰ ਡਰ ਕੇ ਕੰਮ ਕਰਦਾ।
ਉਹ ਨਹੀਂ ਨਹੀਂ, ਪਰਮਾਤਮਾ ਕਾਹਨੂੰ ਰਾਜੂ, ਸਾਰੇ ਆਪਦੇ ਘਰ ਪਿੱਛੇ ਤੁਰੇ ਫਿਰਦੇ ਨੇ।
ਸੋਲਾਂ ਦੀ ਦੇਵੇਂਗਾ?
ਨਹੀਂ ਹੋਣੀ ਵੀਰੇ,
ਸਾਢੇ ਸੋਲਾਂ ਦੀ, ਸਤਾਰਾਂ ਦੀ।
ਪੱਚੀ ਹਜ਼ਾਰ ਦੀ ਲੈ ਜਾ।
ਕੀ ਕਰਾਂ,
ਪੱਠ ਕੰਨੀ ਦੇਖ, ਮੇਰੇ ਕੰਨੀ ਨਾ ਦੇਖ, ਜਿੱਦਣ ਬਣ ਕੇ ਖੜ ਗਈ ਉਦਣ ਦੱਸੂ ਤੈਨੂੰ ਮੈਂ।
ਦੋ ਹਜ਼ਾਰ ਵੱਧ ਗਏ, ਹਜ਼ਾਰ ਹੀ ਘਟੇ।
ਬਾਕੀ ਆ ਬਾਈ ਖੜਾ, ਬਾਈ ਖੜਾ, ਇਹਨੂੰ ਪਤਾ ਹੀ ਆ।
ਉਹ ਤਾਂ ਅੱਗੇ ਆ, ਉਹ ਤਾਂ ਸੇਵਾ
ਸੇਵਾ ਤਾਂ ਹੁਣ ਯਾਰ ਬਾਈ ਕਰਨੀ ਓ ਪਊਗੀ।
ਹਾਂ ਹਾਂ।
ਸੇਵਾ ਤਾਂ ਹੁਣ ਜੇ ਆਪਾਂ ਇਹਨੂੰ ਲਿਜਾ ਕੇ ਕੰਧ ਨਾਲ ਬੰਨ ਦੇਗਾ, ਮੁੜ ਕੇ ਇਹ ਦੱਸਦੀ ਵੀ ਨਹੀਂ ਵਿਕਣੀ।
ਜਿਹੜਾ ਜਾਨਵਰ ਜਿਹੜਾ ਬਾਈ ਮੇਰੀ ਗੱਲ ਨਹੀਂ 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 ਨਹੀਂ
ਮੈਂ ਤੈਨੂੰ ਕਹਿਣਾ, ਇਹ ਲਿਜਾ ਕੇ ਕੰਧ ਨਾਲ ਬੰਨ ਦੇਗਾ, ਖੋਲੇਗਾ ਨਹੀਂ, ਉਹਦੇ 'ਚ ਤਾਂ ਆਪਾਂ ਨੂੰ ਕੁਝ ਨਹੀਂ ਕਰ ਸਕਦਾ।
ਬਾਈ, ਮੈਂ ਮੰਡੀ ਤੇ ਤੁਰਨਾ ਹੀ ਸ਼ੌਂਕੀ ਬੰਦਾ, ਪਹਿਲਾਂ ਉਹਦੇ ਕੁੱਤੇ ਨੂੰ ਰੋਟੀ ਪਾ ਕੇ ਪਿਆਰ ਨਾਲ ਖਵਾ ਕੇ ਫੇਰ ਤੁਰਿਆ ਕਰੋ,
ਬਸ ਫਿਰ ਉਹ ਵੀ ਮਾਲਕ
ਉਹ ਕੁੱਤਾ ਵੀ ਘਰ ਦਾ ਮਾਲਕ ਹੈ ਬਾਈ।
ਠੀਕ ਹੈ?
ਆ ਬਾਈ,
ਹਾਂ, ਇਹ ਤਾਂ
ਪਹਿਲਾਂ
ਉਹ ਵੀ ਮਾਲਕ।
ਫੇਰ ਇਹਦੇ ਤਾਂ ਪੈਸੇ ਲਾ ਕੇ ਜਾਊਂਗਾ। ਉਹ ਪਿਆਰ ਨਾਲ, ਉਹ ਪਿਆਰ ਦਾ ਸੌਦਾ।
ਪੈਸੇ ਤਾਂ ਯਾਰ ਓਏ ਉਹ ਤਾਂ ਉਹ ਤਾਂ ਪੈਸੇ ਉਹ ਤੇ ਪੈਸੇ ਲਾਇਆ ਤੂੰ ਵੀ ਵੱਧ।
ਇਹਦਾ ਪਤਾ ਕੀ ਚੀਜ਼ ਆ, ਮੈਂ ਤੈਨੂੰ ਬਾਈ ਛੋਟੀ ਜਿਹੀ ਉਦਾਹਰਨ ਦੇ ਮੈਂ ਆਪਦੇ ਘਰ ਦੀ। ਮੈਂ ਪੱਠਾ ਲੈ ਆਇਆ, ਬਾਪੂ ਦਾ ਆਪਣੇ ਪੈਗ ਲੱਗਿਆ, ਮੈਨੂੰ ਕਹਿੰਦਾ ਨਿਗਾਹ ਰੱਖਣੀ ਕੁਛ ਹੋਣਗੀਆਂ ਇਹ, ਠੀਕ ਆ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ ਜੀ, ਹਾਂ ਠੀਕ ਆ ਜੀ,
ਛੇ ਕੁ ਮਹੀਨਿਆਂ ਬਾਅਦ ਮੈਂ ਕਿਹਾ ਵੇਚ ਯਾਰ, ਇੱਕ ਆ ਪਿਆ।
ਹਾਂ
ਬੰਦਾ ਆਇਆ, ਮੈਨੂੰ ਕਹਿੰਦਾ ਕਿੰਨੇ ਪੈਸੇ? ਮੈਂ ਤੀਹ ਹਜ਼ਾਰ। ਕਹਿੰਦਾ ਅਠਾਈ ਹਜ਼ਾਰ।
ਹੂੰ
ਮੈਂ ਖੜ ਜਾ, ਮੈਤਰੀ ਮੈਨੂੰ ਕੁਦਰਤੀ ਕੰਮ ਭੇਜਦਾ, ਮੈਂ ਮੁੱਕਰ ਗਿਆ।
ਠੀਕ
ਚਾਰ ਬੱਚੇ ਮੇਰੇ ਬੱਕਰਿਆਂ ਦੇ ਮਰ ਗਏ, ਤਿੰਨ ਮੈਂ ਤੀਹ ਹਜ਼ਾਰ ਦੇ ਵੇਚਦੇ, ਇੱਕ ਬੱਕਰਾ ਖੜਾ, ਦੋਵੇਂ ਫੇਰ ਸੂਣ ਵਾਲੀਆਂ।
ਠੀਕ ਆ ਜੀ, ਸਹੀ ਆ ਜੀ।
ਬੱਕਰਾ ਬਹੁਤ ਕਾਇਮ ਖੜਾ
ਓਏ ਬਾਈ ਕਰਮ ਵਾਲੀਆਂ
ਇਹ ਚੀਜ਼ ਬਾਈ ਮਿਹਨਤ ਕਰਨੀ ਪੈਂਦੀ, ਜੇ ਆਪਾਂ ਕਹਿ ਦਈਏ ਨਾ ਉਹ ਚੀਜ਼ ਨਹੀਂ ਫਿਰ ਜੇ ਬਣਦੀ ਕਿਤੋਂ।
ਕੰਮ ਆ ਮਿਹਨਤ
ਬਾਈ, ਇਹ ਇਹ ਨਹੀਂ ਕਿਸੇ ਨੂੰ ਭੁੱਖਾ ਮਰਨ ਦਿੰਦੀਆਂ
ਮੋਟਰਸਾਈਕਲ ਤੇ ਬਾਈ ਆਪ ਡਾਹਣੀਆਂ ਲੈ ਕੇ ਉਹਨਾਂ ਲੋਕੀ ਆਖਦੇ ਆ, ਮੈਂ ਕਿਹਾ ਸੋ ਜਿੱਦੇ ਕੋਈ ਹੋਵੇ ਨਾ।
ਬਾਈ। ਯਾਰ ਮੈਂ ਜ਼ਿਮੀਂਦਾਰ ਹੋ ਕੇ ਮੈਂ ਆਪ ਚਾਰਨ ਢਾਂਗੀ ਮੋਢੇ ਤੇ ਹੁੰਦੀ ਆ, ਝੋਲਾ ਮੋਢੇ 'ਚ ਹੁੰਦਾ, ਇਹਦੇ 'ਚ
ਹਾਂ ਹਾਂ, ਆਪਣੇ ਕੰਮ
ਜਿਹੜੀ ਤੂੰ ਗੱਲ ਕਹਿਣਾ
ਕੀ ਮਿਹਣਾ ਥੋੜੀ
ਪਤਾ ਕੀ ਆ, ਉਹ
ਨਾ ਬਾਈ,
ਆ ਬਾਈ ਯਾਰ ਕੋਈ।
ਗੱਲ ਆ ਗਈ ਬਾ ਉਹੀ ਬਾਹਰਲੀ, ਬਾਹਰ ਜਾ ਕੇ ਆਪਾਂ ਲੈਟਰੀਨਾਂ
ਮਿਹਨਤ
ਅੱਜ ਤੈਨੂੰ ਗੱਲਾਂ ਹੀ ਸੁਣਾਵਾਂਗੇ ਨਾ ਵੀਡੀਓ ਬਣਾਵਾਂਗੇ।
ਸਾਫ਼ ਕਰ ਲੈਣੀਆਂ, ਆਪਦਾ ਕੰਮ ਨਹੀਂ ਕਰਨਾ ਆਪਾਂ।
ਯਾਰ।
ਸੌਦੇ ਦੀ ਕੋਈ ਇਹੋ ਨਹੀਂ ਸਾਨੂੰ, ਜੇ ਇੱਕ ਅੱਧਾ ਹੀ ਹੋ ਜੇ।
ਮੇਜਰਾ ਮੇਜਰਾ ਤੀਹ ਤੀਹ
ਹਾਂ
ਜਿਹੜੀ ਤੂੰ ਕਹਿਣਾ ਨਾ ਬਾਈ,
ਪੰਜਾਹ ਪੰਜਾਹ ਕਿੱਲਿਆਂ ਵਾਲੇ ਫਲਾਸਾਂ 'ਚ ਝਾੜੂ ਮਾਰਦੇ ਆ ਬਾਹਰ, ਤੇ ਆਪਾਂ ਤਾਂ ਮਿਹਨਤ ਕਰਦੇ ਆ ਯਾਰ।
ਬਸ ਇਹੀ ਕੁਛ ਆ ਬਾਈ। ਉਹ ਬਾਈ ਮੈਂ ਛੱਡ ਕੇ ਆਇਆ,
ਘਰੇ ਤਾਂ ਕਹਿੰਦੇ ਰੋਟੀ ਵੀ ਬੈਠੇ ਨੂੰ ਖਵਾ ਮੰਜੇ ਤੇ।
ਹੈਂ
ਮੈਂ ਛੱਡ ਕੇ ਆਇਆ ਸਾਰਾ ਕੁਛ,
ਯਾਰ ਰਾਜੂ ਨਵੇੜ ਫਰਾਉਣਾ।
ਜਿਹੜਾ ਤੂੰ ਕਹਿੰਦਾ ਮੈਂ ਕੁੱਤੇ ਨੂੰ ਰੋਟੀ ਪਾ ਕੇ ਆ, ਕੁੱਤੇ ਆ ਲੋਕ ਸਾਰੇ ਸੁਣਦੇ ਨੇ, ਕੁੱਤੇ ਪਿੰਡਾਂ ਦੇ ਸਰਦਾਰ ਨੇ।
ਮੈਂ ਤਾਂ ਸਾਰਾ ਕੁਛ
ਜੇ ਕੁੱਤੇ ਪਿੰਡਾਂ ਦੇ ਸਰਦਾਰ ਨਾ ਮੇਜਰਾ ਹੋਣ ਆਪਣੇ ਤੇ ਬਾਹਰਲੇ ਮੁਲਕ ਮਿੰਟ 'ਚ ਚੜਾਈ ਕਰ ਦੇਣਗੇ।
ਆਪਾਂ ਤਾਂ ਬਾਈ ਉਹਨੂੰ
ਕਹਿੰਦਾ ਰਾਤੀ ਜਾਗਣ ਕੁੱਤੇ ਤੇ ਬੰਦੇ ਸੁੱਤੇ।
ਕੁੱਤੇ ਜਾਗਦੇ ਨੇ ਰਾਤ ਨੂੰ, ਉੱਪਰੇ ਬੰਦੇ ਦੀ ਵਿੜਕ ਲੈ ਕੇ ਜਦੇ ਬੂੰ ਬੂੰ ਕਰਨਗੇ।
ਕੱਲ ਮੈਂ ਰਾਤ ਫਾਰਮ ਤੇ ਵਗ ਗਿਆ, ਉਹਨਾਂ ਦੀ ਸੁਣਦਾ।
ਹਾਂ ਲੈ ਆ ਜਾ ਹੁਣ ਇੱਧਰ ਆ ਜਾ, ਉਸੇ ਲਾਈਨ ਤੇ ਆ ਜਾ, ਪੱਟ ਤੇ ਬੈਠ ਕੇ ਭਜਾ ਜਾ, ਸੌਦਾ ਸਿਰੇ ਚੜਾ ਜਾ।
ਲੈ ਲੈ ਦੱਸੋ,
ਦੇਣੀ ਆ ਪੱਠ?
ਦੇਣੀ ਆ ਦੇ ਦੇਣੀ ਆ।
ਕੱਚੀਆਂ ਗੋਲੀਆਂ ਨਹੀਂ ਮੈਂ ਖੇਡਦਾ, ਗੋਲੀ ਇੱਕੇ ਖੇਡੂੰਗਾ।
ਬੋਲੋ ਬੋਲੋ।
ਪੂਰੀ ਵੀਹ ਹਜ਼ਾਰ ਦੀ ਦੇ ਪੱਠ।
ਚੱਕ ਬਾਈ, ਹੁਣ ਬੋਲੇ
ਚੱਕ।
ਹੁਣ ਮੇਜਰਾ ਸਹੀ ਆ।
ਨਹੀਂ ਅਸੀਂ, ਜਮਾ ਨਹੀਂ
ਬਹੁਤ
ਉਹ ਵੀਰੇ
ਬੋਲੇ ਹੁਣ।
ਬਹੁਤ ਜੈ ਜੈ ਮੇਜਰਾ
ਸਹੀ ਮੈਨੂੰ ਪਤਾ ਨਾ ਜਿਹੜੀ ਚੀਜ਼ ਆ ਵੀਰੇ ਇਹ, ਮੈਨੂੰ ਪਤਾ ਰਾਜੂ, ਉਹ
ਕਿਉਂ ਵੀ ਸਹੀ ਹੈ?
ਜਾਇਜ਼ ਰੇਟ ਲਾ
ਮੈਨੂੰ ਪਤਾ, ਉਹ ਮੈਨੂੰ ਪਤਾ, ਮੈਨੂੰ ਜਿਹੜੀ ਚੀਜ਼ ਆ ਮੈਨੂੰ ਮੰਨ ਜਾ। ਫਿਰ ਤੂੰ ਐ ਕਰ,
ਇੱਕ ਗਿਫਟ ਭੈਣ ਚੋ ਗਿਫਟ ਹੀ
ਮੇਜਰਾ,
ਤੂੰ ਐ ਸਮਝ, ਫਿਰ ਤੂੰ ਪੱਠ ਵੀ ਲੈ ਜਾ, ਤੂੰ ਪੈਸੇ ਵੀ ਨਾ ਦੇ, ਫਿਰ ਤੂੰ
ਸਮਝ ਲੈ ਇਹ। ਤੇ ਲੈ ਨਹੀਂ ਥੋੜੀ ਯਾਰ
ਨਹੀਂ ਆਏ ਤਾਂ ਨਹੀਂ, ਨਹੀਂ ਆਏ
ਗਿਫਟ ਲੈ ਜਾ।
ਤੂੰ ਗਿਫਟ ਹੀ ਸਮਝ
ਨਹੀਂ,
ਆ ਗਿਆਨੀ ਨੂੰ, ਆ ਗਿਆਨੀ ਨੂੰ ਕਹਿ ਕੇ ਗਿਫਟ ਹੀ ਲੈ ਜਾ ਬਸ ਫਿਰ।
ਲੈ। ਦਸ ਦਸ ਕਿਉਂ ਵੀ ਵੀਹ ਹਜ਼ਾਰ ਮੁੱਲ ਆ ਤਾਂ ਹੁਣ ਇਹ ਤੂੰ ਤੋਂ
ਨਹੀਂ ਨਹੀਂ ਆਏ ਨਹੀਂ ਯਾਰ, ਮਿਹਨਤ ਆ ਇਹ ਥੋੜੋ ਹੈਗਾ।
ਉਹ ਨਹੀਂ
ਕਹਿ ਵੀ ਗਿਫਟ ਹੀ ਭਰਾ ਨੂੰ ਛੋਟੇ ਨੂੰ
ਮੇਜਰਾ, ਉਹ ਦੇ ਦੇ ਨਵਾਂ ਬੰਦਾ ਜੇ
ਉਹ ਤਾਂ ਇੱਕੇ ਦਾ ਦੇ
ਦੱਸ।
ਬਣਦੀ ਆ।
ਕੀ ਕਰਨਾ ਹੈ?
ਨਵਾਂ ਕੰਮ
ਕੀ ਕਰਨਾ ਯਾਰ,
ਇੱਕ ਚ ਨਿਬੇੜੀ।
ਸ਼ੁਰੂ ਕਰਨਾ ਮੁੰਡੇ ਨੇ।
ਖੜ ਜਾ ਵੀ ਦੋ ਮਿੰਟ।
ਇੱਕ ਜੀ ਜਾਂ ਚੌਵੀ ਹਜ਼ਾਰ ਦੀ ਲੈ ਜਾ।
ਹਾਂ, ਕੋਈ ਚੌਵੀ ਦੀ ਨਹੀਂ, ਕੋਈ ਪੱਚੀ ਦੀ ਨਹੀਂ, ਕੋਈ ਤੇਈ ਦੀ ਨਹੀਂ, ਸਾਢੇ ਵੀਹ ਦੀ ਦਿੰਨਾ ਜਾਂ ਹੋ ਗਈ ਇੱਕੀ ਹਜ਼ਾਰ ਦੀ। ਛੱਡ ਦੇ ਨਾ।
ਉਹ ਦੇ ਦੇ ਨਵਾਂ ਬੰਦਾ।
ਛੱਡ।
ਤੇ ਆਹ ਇਹਦੇ ਨਾਲ ਕੀ ਹੋ ਜਾਣਾ ਸੀ ਹੁਣ?
ਹਾਂ
ਇਹ ਤੇਰੇ ਪਤਾ ਨਹੀਂ ਯਾਰੀ ਪਤਾ ਨਹੀਂ ਕਿੱਥੋਂ ਤੱਕ
ਫੇਰ ਤੇਰਾ ਤੂੰ ਰਾਜਾ ਹੋ ਜਾ।
ਜਿਹੜੇ ਜਿਹੜੇ ਆਹ
ਜਾਣੀ।
ਚੱਕ ਬਾਬਾ
ਚੱਲ
ਖਰਚੇ ਨੇ ਇੱਕ ਤੇ ਤੋਂ ਕਹਿ ਕੇ ਕੁਛ ਨਹੀਂ ਇਹਦੇ ਚੋਂ।
ਚੱਕ
ਫਿਰਦੀ ਰਹਿਣ ਦੇ ਇੱਥੇ,
ਤੇ ਕਹਿ ਕੇ ਚੱਲ ਉੱਥੇ ਜਿਹੜੀ ਕੋਈ ਖਾਣਾ
ਉਹ ਨਹੀਂ,
ਵੀਡੀਓ ਦਾ ਬਣਾਈਏ।
ਚੱਲ ਜਾ ਯਾਰ।
ਵੀਡੀਓ ਬਣਾ ਦੇ।
ਓਏ ਇਹਦੇ ਚ ਤਾਂ ਇੱਕ ਤੈਨੂੰ ਗਿਫਟ ਹੀ ਦਿੱਤਾ,
ਚੱਕ ਮਿੱਤਰਾ, ਫਲਕਾਰੀ ਹਾਕਾਂ ਘਰ ਵੱਜੀਆਂ, ਡਾਂਗ ਮੇਜਰ ਦੇ ਮਾਰੀ ਹਾਕਾਂ ਘਰ ਵੱਜੀਆਂ।
ਗਿਫਟ ਤੈਨੂੰ ਮੈਂ ਆਖਿਆ ਵੀ ਇੰਨੇ ਦਾ ਗਿਫਟ
ਗਿਫਟ ਹੀ ਦਿੱਤਾ ਤੈਨੂੰ ਇੱਕ ਗਿਫਟ ਆ ਤਾਂ ਇੱਕ।
ਦੇਖ ਭਾਈ,
ਐ ਦੇਖ ਵੀ ਕੀ ਚੀਜ਼ ਆ ਇਹ, ਜਿੱਦਣ ਬਣ ਕੇ ਖੜ ਗਈ ਫਿਰ ਫੇਰ ਦੱਸੂਗਾ ਇਹ।
ਦੇਖ ਭਾਈ,
ਕਿੰਨੇ ਦਾ ਅੰਦਰ ਅੱਜ?
ਹੈ ਦੰਦ ਖੜ ਜਾ ਦਿਖਾਉਨੇ ਆ।
ਕਿੰਨੇ ਦਾ ਆਂਦਾ?
ਤੇ ਤੇਰੇ ਕੋਲੇ ਖੜੀ ਇੱਥੇ ਫਿਰ।
ਖੜੀ ਰਹਿਣ ਦੇ, ਖੜੀ ਰਹਿਣ ਦੇ, ਖੜੀ ਰਹਿਣ ਦੇ, ਖੜੀ ਰਹਿਣ ਦੇ।
ਦੰਦ ਤਾਂ ਛੇ ਕੱਢ ਗਈ ਮਾੜੇ ਮਾੜੇ ਕੰਨੀਆਂ।
ਕੱਢ ਗਈ,
ਆਹ ਦੇਖ ਲਓ ਜੀ।
ਖੜੀ ਆ ਇਹ, ਜਦੋਂ ਮਰਜ਼ੀ ਲੈ ਜੀ।
ਆਰ ਗੱਲ ਹੋਰ ਹੈ। ਖੜ ਜਾ ਬਈ, ਓਏ ਉਰੇ ਆ, ਚੁੱਪ ਕਰੋ ਬਈ। ਬਾਬਾ ਦੋ ਮਿੰਟ ਖੜ ਜਾ, ਗਿਣੀ ਨਾ। ਜੇ ਤਾਂ ਸੌਦਾ ਮਨਜ਼ੂਰ ਹੈ ਤਾਂ ਤਾਂ ਜਾਈ ਲੈ ਕੇ,
ਦੇਖੀ ਪਰਮਜੀਤ,
ਜੇ ਨਹੀਂ ਮਨਜ਼ੂਰ ਜਮਾ ਨਾ ਲਈ।
ਯਾਰ ਬੰਦੇ ਦੋਨੇ ਯਾਰ ਦੋਸਤ ਆ ਤੁਸੀਂ।
ਬਾਹਰ ਯਾਰ ਦੋਸਤੋ ਹੱਥ ਮਿਲਿਆਓ, ਸੌਦੇ ਦੇ ਨਾ ਆਉਂਦਾ।
ਸਾਡਾ ਤਾਂ ਹੱਥ ਮਿਲੇ ਹੀ ਹੋਇਆ।
ਅਸੀਂ ਮੈਂ ਜਦੋਂ ਆਏ ਆ ਨਾ ਅਸੀਂ
ਪੱਕੇ ਹੋ ਸੌਦੇ 'ਚ? ਗੱਲ ਸੁਣ, ਮੈਂ ਤਾਂ ਅੱਜ ਅੱਜ ਦਾ ਜ਼ਿੰਮੇਦਾਰ ਆ, ਜਾਂ ਡੋਲੀ ਚੜ ਗਈ ਮੈਂ ਨਹੀਂ ਜ਼ਿੰਮੇਦਾਰ। ਕਿਉਂ ਵੀ ਮੈਨੂੰ ਨਾ ਕਮੈਂਟਾਂ 'ਚ ਗਾਲ ਕੱਢਿਓ।
ਸਹੀ ਹੈ।
ਕਮੈਂਟ ਕਾ ਤੈਨੂੰ ਮੰਡੀ 'ਚ ਨਹੀਂ ਵੜਦੇ ਤੇ ਤੂੰ ਕਮੈਂਟਾਂ ਦੀ ਗੱਲ ਕਰ, ਕਮੈਂਟ ਤਾਂ ਘਰੇ ਬਹਿ ਕੇ ਕਰਾਂਗੇ।
ਨਹੀਂ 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 ਮੇਜਰਾ ਭਾਈ ਮੇਰੀ ਗੱਲ ਸੁਣ। ਜਦੋਂ ਅਸੀਂ ਗੱਡੀ ਖੜਾ ਕੇ ਛੋਟਾ ਭਰਾ ਜਦੋਂ ਅਸੀਂ ਗੱਡੀ ਖੜਾ ਕੇ ਆਏ, ਮੇਰਾ ਯਾਰ ਵੀ ਜਾਣੀ ਕਿ ਵੀ ਇਹ ਵੀ ਵੱਡਾ ਭਰਾ ਤੇ ਹੈ ਮੈਥੋਂ ਛੋਟਾ, ਠੀਕ ਹੈ, ਵੀ ਬਜ਼ੁਰਗਾਂ ਸਮਾਨ ਤਾਂ ਹੈ ਨਹੀਂ ਇਹ, ਮੇਰਾ ਭਤੀਜਾ ਦੇ ਥਾਂ ਲੱਗਦਾ, ਉਹ ਛੋਟਾ ਭਰਾ ਉਹ ਭਤੀਜਾ, ਠੀਕ ਹੈ।
ਹਾਂ ਠੀਕ ਹੈ, ਹਾਂ ਹਾਂ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੁਸੀਂ ਕਹਿੰਦਾ ਬਜ਼ੁਰਗ ਬਜ਼ੁਰਗ ਨਹੀਂ, ਇਹ ਤਾਂ ਮੈਥੋਂ ਛੋਟਾ।
ਹੂੰ ਹੂੰ ਉਹ ਨਹੀਂ, ਆਪਣੇ ਤੋਂ ਆਪਾਂ ਤਾਂ ਇੱਜ਼ਤ
ਨਹੀਂ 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 ਮੇਰੀ ਗੱਲ ਸੁਣੋ, ਫਿਰ ਵੀ
ਓਏ ਵੀਰੇ ਐ
ਇਹਨਾਂ ਦੀ।
ਇੱਜ਼ਤ ਹੈ ਵੀ ਇਹ
ਗੱਲ ਹੈ, ਸਾਨੂੰ ਸੌਦਾ
ਹਾਂ
ਮੈਂ ਜਦੋਂ ਆਇਆ ਪਹਿਲਾਂ ਮੈਂ ਕਹਿੰਦਾ ਮੇਜਰ ਨੂੰ ਵੇਖਣਾ, ਮੈਂ ਕਿਹਾ ਪਹਿਲਾਂ ਰਾਜੂ ਉਹ ਤੋਂ ਉਤਰੇ ਗੱਡੀ ਤੋਂ, ਮੈਂ ਕਿਹਾ ਪਹਿਲਾਂ ਮੇਜਰ ਨੂੰ ਵੇਖਣਾ, ਮੇਜਰ ਆਇਆ ਕਿ ਨਹੀਂ ਆਇਆ, ਬਾਬਾ ਆਇਆ ਕਿ ਨਹੀਂ ਆਇਆ, ਜਿਹੜਾ ਵੀਡੀਓ 'ਚ ਦਿਖਾਉਂਦੇ ਆ ਇਹ।
ਪਕਾਉਣਾ ਪੈਂਦਾ ਹੈ। ਆਲਾ ਕਹਿੰਦਾ ਧੱਕੇ ਨਾਲ ਕਰਾਤਾ ਰਾਜੂ ਨੇ। ਕਿਉਂ ਜੀ?
ਮੈਂ ਉਹ ਸਹੁੰ ਲੱਗੇ ਪਰਮਾਤਮਾ, ਮੈਂ ਤਾਈਓ ਇਹਦੇ ਉਧਰ ਵੇਖਿਆ, ਫਿਰ ਇਹਦੇ ਕੋਲੇ ਆਇਆ।
ਉਹ ਵੀਰੇ ਅਸੀਂ ਤਾਂ ਯਾਰ ਉਰੇ ਤੁਹਾਡੇ ਚਰਨਾਂ ਦੀ ਧੂੜ ਆ, ਅਸੀਂ ਤਾਂ ਉਰੀ ਹੁੰਨੇ ਆ ਅਸੀਂ ਤਾਂ,
ਹਾਂ ਜੀ ਹਾਂ, ਮਾਂ
ਮੈਂ ਕਿਹਾ ਮੇਜਰ ਵੀ ਹੈਗਾ। ਮੈਂ
ਠੀਕ ਹੈ।
ਸਿੱਧੀ ਵੀ ਸੌਦਾ ਪੱਕ ਗਿਆ।
ਕੋਈ ਨਾ ਤੈਨੂੰ ਇੱਕ ਗੱਲ ਜਵਾਨ ਕਰਕੇ ਗਿਆ ਸੀ, ਮੈਂ ਕਿਹਾ ਪਹਿਲਾ ਸੌਦਾ ਮੇਜਰ ਤੈਥੋਂ ਹੀ ਲੈਣਾ।
ਸੌਦਾ ਪੱਕ ਗਿਆ।
ਉਹ ਕੋਈ ਚੱਕਰ ਨਹੀਂ ਭਾਈਆਂ ਤੋਂ।
ਚੋ ਵੇਖ ਲਾ ਪ੍ਰਮਾਤਮਾ ਨੇ ਉਧਰ ਗਲਾਰੀ ਡਾਤੀ ਤੇ ਸੌਦਾ ਇਹਨੂੰ ਹੋਣਾ ਸੀ।
ਬਾਕੀ ਵੀ ਇੱਕ ਪਤਾ ਕੀ ਆ, ਇੱਕ ਮਿੰਟ ਬਾਈ, ਇਹ ਗੱਲ ਅੰਜਲ ਦੀ ਆ, ਇਸੇ ਬੱਕਰੀ ਨੂੰ ਤੜਕੋ ਹੱਥ ਲਾ ਗਏ ਆ
ਆ ਇਹਨੂੰ ਹੱਥ ਲਾ ਕੇ ਇਹਨੂੰ ਪੁੱਛ ਲਓ,
ਇਹ
ਸਵੇਰੇ ਆਉਣ
ਅਸੀਂ, ਤਾਂ ਬਾਅਦ ਚ ਉਹਨੇ ਕਿਹੜਾ
ਇਹ
ਸਾਰ ਆਏ ਨਾ।
ਕੱਢ ਕੇ
ਇਹੀ ਫੜੀ ਤੀ ਆਉਣ ਸਾਰ ਇਹਨਾਂ
ਇਹ ਬੜੀ
ਆਉਣ ਸਾਰ ਇਹੀ
ਨੇ,
ਇਹ ਬੜੀ ਸੀ ਇਹ।
ਬੱਕਰੀ ਫੜੀ ਆ
ਇਹੀ ਫੜੀ ਤੀ ਬਾਈ।
ਲਿਆ ਮੈਂ ਇਧਰ ਸਾਈ
ਨਹੀਂ, ਇਹਦੇ ਕੋਲੇ ਤਾਂ ਪਤਾ ਕੀ ਗੱਲ, ਮੈਨੂੰ ਨਹੀਂ ਪਤਾ ਮੇਜਰਾ, ਇਹਦੇ ਕੋਲ ਦੋਨੇ ਕਾਲੀਆਂ ਹੀ ਆ ਪੱਠਾਂ ਬੱਕਰੀਆਂ। ਮੈਂ ਕਿਹਾ ਯਾਰ ਮੈਂ ਵੀ ਕਾਲੀਆਂ ਹੀ ਲਿਆਉਣੇ ਦੋਨੇ ਯਾਰ, ਕਾਲੇ ਸੱਪ ਹੀ ਰੱਖਾਂਗੇ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਲਓ ਜੀ, ਗਿਣ ਬਾਈ।
ਬਸ ਗਿਣ ਲੈ ਤਾਂ ਹੁਣ।
ਨਾ ਦੁਬਾਰਾ ਗਿਣ।
ਨਹੀਂ ਨਹੀਂ, ਦੁਬਾਰਾ।
ਠੀਕ ਹੈ ਜੀ, ਠੀਕ ਹੈ ਜੀ, ਆ ਲਓ।
ਠੀਕ ਹੈ ਮਹਾਰਾਜ। ਅਭੀ।